ਜੀਤਾ ਤੇ ਪਾਲਾ ਦੋਵੇਂ ਸਿਰੇ ਦੇ ਆਲਸੀ, ਜਾਂਦੇ ਜਾਂਦੇ ਕਿਸੇ ਮੋਟਰ ਤੇ ਆਰਾਮ ਕਰਨ ਲਈ ਬਹਿ ਗਏ। ਬੈਠਣ ਸਾਰ ਜੀਤਾ ਪਾਲੇ ਨੂੰ ਬੋਲਦਾ ਹੈ,
ਪਾਲਿਆ ਯਾਰ, ਭੁੱਖ ਜੀ ਲੱਗੀ ਪਈ ਆ, ਕੁਝ ਖਾਣ ਨੂੰ ਹੀ ਲੈ ਆ ਜਾ ਕੇ।
ਪਰ ਤੂੰ ਲੈ ਕੇ ਆ, ਮੈਂ ਤਾਂ ਬਹੁਤ ਲੱਗੀ ਪਈ ਆ।
ਓਏ ਲੈ, ਅਮਰੂਦ ਲੱਗਿਆ ਪਿਆ।
ਹਾਂ ਓਏ।
ਉਹ ਕਿੰਨਾ ਸੋਹਣਾ ਪੱਕਾ ਹੈ ਅਮਰੂਦ ਆ ਭਲਾ। ਯਾਰ, ਇੱਥੇ ਤਾਂ ਕੋਈ ਨੇੜੇ ਤੇੜੇ ਬੰਦਾ ਹੀ ਨਹੀਂ ਹੈਗਾ ਵੀ ਤੋੜ ਕੇ ਫੜਾ ਜੇ ਹੈ।
ਸਹੀ ਗੱਲ ਆ।
ਚੱਲ ਫਿਰ ਇਹ ਮਾਰ, ਉਹ ਤੋੜ ਲਾ, ਤੋੜ ਲਾ, ਤੋੜ ਲਾ, ਭੁੱਖੇ ਮਰ ਜਾਂਗੇ।
ਤੂੰ ਜਾ ਬਈ।
ਫਿਰ ਜਿਹੜਾ ਬੋਲੂ ਉਹੀ ਕੁੰਡਾ ਖੋਲੂ।
ਹਾਂ।
ਉਹੀ ਤੋੜ ਕੇ ਲਿਆਊ ਫਿਰ ਜਿਹੜਾ ਪਹਿਲਾਂ ਬੋਲੂ।
ਬਸ ਠੀਕ ਆ।
ਠੀਕ ਆ ਫਿਰ ਓਏ।
ਬਸ ਠੀਕ ਠੀਕ ਮੈਂ ਵੀ ਨਹੀਂ ਤੋੜਦਾ।
ਬਸ ਫਿਰ ਮੈਂ ਵੀ ਨਹੀਂ ਤੋੜਦਾ।
ਦੋਨਾਂ 'ਚ ਸ਼ਰਤ ਲੱਗੀ ਵੀ ਜਿਹੜਾ ਪਹਿਲਾਂ ਬੋਲੂ ਉਹੀ ਅਮਰੂਦ ਤੋੜੂ। ਹੁਣ ਦੋਵੇਂ ਸਿਰੇ ਦੇ ਆਲਸੀ, ਕੋਈ ਨਾ ਉੱਠਿਆ। ਐਂ ਕਰਦੇ ਕਰਦੇ ਭਈ ਦੋ ਤਿੰਨ ਦਿਨ ਬੀਤ ਗਏ ਤੇ ਉੱਥੇ ਹੀ ਪਏ ਰਹੇ। ਜਦ ਅਮਰੂਦ ਆਪਣੇ ਆਪ ਟੁੱਟ ਕੇ ਡਿੱਗਿਆ, ਉੱਠਿਆ ਦੋਨਾਂ 'ਚੋਂ ਫੇਰ ਵੀ ਕੋਈ ਨਾ। ਐਵੇਂ ਪਏ ਪਏ ਇਸ਼ਾਰੇ ਕਰੀ ਗਏ ਤੇ ਭੁੱਖੇ ਮਰੀ ਗਏ। ਉਧਰੋਂ ਲਵਾਉਂਦੀ ਲੰਘਦੇ ਕਿਸੇ ਬੰਦੇ ਦੀ ਨਿਗਾਹ ਪੈਂਦੀ ਆ ਤਾਂ ਭੱਜ ਕੇ ਆਉਂਦਾ ਹੈ।
ਹੈ, ਮੈਨੂੰ ਤਾਂ ਲੱਗਦਾ ਘੁੱਗਾ ਚਿੱਤ ਹੋ ਗਿਆ ਬਾਈ ਹੈ।
ਹੁਣ ਦੇਖਾਂ।
ਓਏ, ਇਹ ਤਾਂ ਆਪ ਪੂਰਾ ਹੋ ਗਿਆ, ਆਲੇ ਦੁਆਲੇ ਵੀ ਨਹੀਂ ਕੋਈ ਦਿੰਦਾ। ਮੈਨੂੰ ਤਾਂ ਲੱਗਦਾ ਪਿੰਡ ਜਾ ਕੇ ਚੱਕ ਕੇ ਸੰਸਕਾਰ ਕਰਨਾ ਪਊ।
ਓ ਮੈਂ ਤਾਂ ਹਜੇ ਜਿਉਂਦਾ।
ਬੋਲ ਪਿਆ। ਚੱਕ ਅਮਰੂਦ, ਚੱਕ ਚੱਕ।